ਜਾਂ ਇੱਕ ਸਵਾਲ ਆ ਵੀ ਚਾਹੇ 16ਵੀਂ ਜਾਂ 17ਵੀਂ ਆਪਾਂ ਉਸ ਟਾਈਮ ਦੀ ਗੱਲ ਕਰੀਏ, ਪੰਥ ਦੇ ਵਿੱਚ ਦੋ ਫਾੜ ਆਏ, ਸਿਧਾਂਤਕ ਮਤਭੇਦ ਹੋਏ, ਤੱਤ Khalsa ਬੰਦਈ Khalsa ਆਪਣੇ ਆਏ। ਉਹਨਾਂ ਦੇ ਵਿੱਚ ਭਾਈ ਮਨੀ ਸਿੰਘ ਨੇ ਜੋ ਕਿਰਦਾਰ ਨਿਭਾਇਆ ਵੀ ਸਿਧਾਂਤਕ ਮਤਭੇਦ ਦੂਰ ਹੋਣ, ਖਾਲਸੇ ਦੀ ਜੜ੍ਹਾਂ ਉਵੇਂ ਹੀ ਪਰਪੱਕ ਰਹਿਣ। ਉਸ ਤੋਂ ਬਾਅਦ 84 ਵੇਲੇ ਆਪਾਂ ਗੱਲ ਕਰੀਏ ਜਥੇਬੰਦਕ ਤੌਰ ਤੇ ਜਿਹੜਾ ਆਪਣਾ ਇੱਕ ਹਜੂਮ ਉੱਠਿਆ, ਉਹਦੇ ਵਿੱਚ ਵੀ ਸਿਧਾਂਤਕ ਮਤਭੇਦ ਹੋਏ, ਚਾਹੇ ਉਹ ਸੰਘਾ ਗਰੁੱਪ ਹੋਵੇ, ਚਾਹੇ ਪੰਜਵੜ ਗਰੁੱਪ ਹੋਵੇ, ਚਾਹੇ ਉਹ ਬਾਬਾ ਮਾਨੋ ਚਾਹਲ ਦਾ ਗਰੁੱਪ ਹੋਵੇ। ਉਸ ਟਾਈਮ ਤੇ ਜੋ ਸਿਧਾਂਤਕ ਮਤਭੇਦ ਸੀਗੇ, ਉਹਨਾਂ ਨੂੰ ਦੂਰ ਕਰਨ ਲਈ ਕੋਈ ਅੱਗੇ ਕੋਈ ਵੀ Sikh ਇੰਸਟੀਟਿਊਸ਼ਨ ਮੂਹਰੇ ਨਹੀਂ ਆਈ ਜੋ ਕਿ ਉਹਨਾਂ ਦੇ ਮਤਭੇਦ ਨੂੰ ਦੂਰ ਕਰੇ। ਹੁਣ ਵੀ ਸਿਧਾਂਤਕ ਮਤਭੇਦ ਆਏ ਨੇ, ਚਾਹੇ ਉਹ ਟਕਸਾਲ ਦੇ ਵਿੱਚ ਹੋਵੇ, ਚਾਹੇ ਉਹ ਮਿਸ਼ਨਰੀਆਂ ਦੇ ਵਿੱਚ ਹੋਵੇ, ਜੋ ਕਿ ਸਭ ਤੋਂ ਮੈਨੂੰ ਲੱਗਦਾ ਮੁੱਖ ਕਾਰਨ ਹੀ ਇਹ ਹੈ ਵੀ ਪੰਥ ਦੀਆਂ ਜੜ੍ਹਾਂ ਨੂੰ ਸਭ ਤੋਂ ਵੱਡਾ ਨੁਕਸਾਨ ਹੀ ਆਪਣੇ ਪਹੁੰਚਾ ਰਹੇ ਨੇ। ਤਾਂ ਇਸ ਟਾਈਮ ਤੇ ਸਾਡੀ Sikh ਇੰਸਟੀਟਿਊਸ਼ਨ, ਚਾਹੇ ਉਹ ਸਾਡੇ ਪੰਜ ਮੈਂਬਰੀ ਕਮੇਟੀ ਹੋਵੇ, ਚਾਹੇ ਉਹ ਸਰਬੱਤ Khalsa ਹੋਵੇ, ਚਾਹੇ ਉਹ ਸਾਡੇ ਅਕਾਲ ਤਖਤ ਦੇ ਜਥੇਦਾਰ ਹੋਣ, ਉਹਨਾਂ ਦਾ ਰੋਲ ਆ ਜੋ ਸਹੀ ਟਾਈਮ ਨਾਲ ਨਹੀਂ ਨਿਭਾਇਆ ਜਾ ਰਿਹਾ। ਵੀ ਇਹ ਤੇ ਕੀ ਵਿਚਾਰ ਆ ਵੀ ਅਸੀਂ ਕਿਹੜਾ ਰੋਲ ਨਿਭਾਈਏ ਵੀ ਅਸੀਂ ਆਪਣੇ ਪੰਥ ਦੀ ਜੜ੍ਹਾਂ ਨੂੰ ਹੋਰ ਮਜ਼ਬੂਤ ਕਰੀਏ, ਵੀ ਉਹ ਹਿਲਾ ਨਾ ਸਕੇ ਕੋਈ?
ਭਾਈ ਮਨੀ ਸਿੰਘ ਪੈਦਾ ਕਰਨੇ ਪੈਣਗੇ।
ਹਾਂਜੀ, ਬਿਲਕੁਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਮਨੀ ਸਿੰਘ ਹੈ ਨਹੀਂ ਤੇ ਅਸੀਂ ਉਹੀ ਕਹੀਏ ਵੀ ਯਾਰ ਕੋਈ ਉਹ ਕੰਮ ਉਸ ਤਰ੍ਹਾਂ ਹੀ ਹੋ ਜੂ। ਉਹ ਐਵੇਂ ਨਹੀਂ ਸੀ ਹੋ ਗਏ ਕੰਮ, ਐਵੇਂ ਨਹੀਂ ਮੰਨ ਲਓ ਮੈਂ ਉੱਠ ਕੇ ਕਹਾਂ ਯਾਰ ਤੁਸੀਂ ਐਂ ਕਰੋ, ਤੂੰ ਆਹ ਅਹੁਦਾ ਲੈ ਲੈ, ਤੂੰ ਆਹ ਲੈ ਲੈ, ਅਗਲਾ ਕਹਿੰਦਾ ਤੂੰ ਕੌਣ ਹੈ? ਉਹ ਕਮਾਉਣਾ ਪੈਂਦਾ ਪਹਿਲਾਂ। ਭਾਈ ਮਨੀ ਸਿੰਘ ਤੁਸੀਂ ਪੜ੍ਹ ਕੇ ਦੇਖੋ ਪਰਿਵਾਰ ਚੋਂ ਕਿੰਨੀਆਂ ਸ਼ਹਾਦਤਾਂ, ਦੁਨੀਆ ਦੰਗ ਰਹਿ ਜਾਂਦੀ। ਜਾਂ ਉਹਦੀ ਆਪਦੀ ਸ਼ਹਾਦਤ ਕਿੱਡੀ ਵੱਡੀ, ਕਿਸ ਕਿਸਮ ਦਾ ਬਿੰਬ ਸਿਰਜ ਕੇ ਗਈ। ਉਹੋ ਜਿਹੇ ਪੈਦਾ ਕਰਨੇ ਪੈਣਗੇ, ਨਹੀਂ ਤਾਂ ਆਹੀ ਖੁਆਰੀ ਸਾਡੀ ਹੁੰਦੀ ਰਹਿਣੀ ਹੈ। ਤੇ ਇਸ ਕਰਕੇ ਨਾ ਅਸੀਂ ਉਸ ਗੱਲ ਵੱਲ ਨੂੰ ਜ਼ਿਆਦਾ ਨਹੀਂ ਤਵੱਜੋ ਦੇ ਰਹੇ ਵੀ ਜਿਹੜਾ ਗੁਰਬਾਣੀ ਦਾ ਜਾਂ ਨਾਮ ਅਭਿਆਸ, ਉਹ ਆਪਣਾ ਉਹ ਤਾਂ ਐਵੇਂ ਹੀ ਹੈ, ਗੱਲ ਤਾਂ ਜਜ਼ਬੇ ਦੀ ਹੈ, ਲੜਨ ਦੀ ਹੈ। ਉਹ ਜਿਹੜੀ ਮੈਂ ਅੱਖਾਂ ਤੇ ਪੈਰਾਂ ਵਾਲੀ ਗੱਲ ਕੀਤੀ ਹੈ ਨਾ, ਜਾਂ ਹੋਸ਼ ਜੋਸ਼ ਤੇ ਹੋਸ਼ ਵਾਲੀ, ਉਹ ਇਹ ਹੈ। ਸੰਤਾਂ 'ਚ ਦੋਵੇਂ ਸੀ, ਸੰਤੁਲਨ ਸੀਗਾ। ਬਾਕੀ ਸੰਪਰਦਾਵਾਂ 'ਚ ਇੱਕ ਗੱਲ ਹੈਗੀ ਹੈ, ਅੱਖਾਂ ਹੈਗੀਆਂ, ਪੈਰ ਨਹੀਂ ਸਾਥ ਦੇ ਰਹੇ। ਉਹੋ ਜਿਹੇ Sikh ਪੈਦਾ ਕਰਨੇ। ਸਿੱਖਾਂ ਬਗੈਰ ਤੁਸੀਂ ਕੌਮ ਦਾ ਬਲ ਕਰ ਕੀ ਲਓਗੇ ਜੇ ਉਹੋ ਜਿਹੇ Sikh ਨਹੀਂ ਪੈਦਾ? ਨਿਚੋੜ ਇਹ ਹੈ। ਤੇ ਉਹ Sikh ਆਪਣੇ ਹੁਣ ਐ ਨਹੀਂ ਵੀ ਆਪਾਂ ਇੱਥੇ ਬੈਠ ਕੇ ਗੱਲਾਂ ਕਰ ਲਈਆਂ ਤੇ ਬਸ ਇਹ ਚੋਂ ਇੰਨੇ ਸਿਰਜ ਤੇ ਜੀ, ਇਹ ਵੋਟਰ ਤਾਂ ਬਣ ਜਾਣਗੇ। ਉਹ ਰਾਹ ਔਖਾ ਹੈ ਤੇ ਸਿੱਖੀ ਦਾ ਰਾਹ ਭਾਈ ਔਖਾ ਹੀ।